ਗੌਟ ਫਾਰਮ ਚੈਨਲ ਤੇ ਸਾਰੇ ਦੋਸਤਾਂ ਦਾ ਸਵਾਗਤ ਹੈ, ਜੀ ਆਇਆਂ ਆਖਦੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦਿਨ ਵੀਰਵਾਰ, ਅਠਾਈ ਤਰੀਕ ਤੇ ਅੱਠਵਾਂ ਮਹੀਨਾ। ਆਹ ਖੜੀ ਆਪਣੀ ਸਕੂਟਰੀ ਤੇ ਆਪਾਂ ਆਏ ਸੀ ਮੌੜ ਬੱਕਰੀਆਂ ਦੀ ਮੰਡੀ ਤੋਂ। ਆਪਣੇ ਮੌੜ ਬੱਕਰੀਆਂ ਦੀ ਮੰਡੀ ਲੱਗਦੀ ਆਏ ਵੀਰਵਾਰ ਨੂੰ, ਆਪਾਂ ਉੱਥੋਂ ਆਏ ਸੀਗੇ। ਆਹ ਲਵੇ ਤੁਸੀਂ ਸੜਕ ਦੇਖ ਰਹੇ ਹੋ ਨਾ, ਸੜਕ ਚੱਲਦੀ ਆ। ਆਪਾਂ ਨੂੰ ਜਾਂਦਾ ਜਾਂਦਾ ਨੂੰ ਇੱਕ ਆਪਣਾ ਵੀਰ ਜਗਜੀਤਾ ਬੁਰਜ ਰਾਠੀ ਵਾਲਾ, ਉਹ ਵੀਰ ਇੱਥੇ ਮਾਲ ਚਾਰੀ ਜਾਂਦਾ ਸੀਗਾ ਤੇ ਆਪਾਂ ਨੂੰ ਪਤਾ ਲੱਗਿਆ ਕਿ ਆਪਾਂ ਬਾਈ ਕੋਲੇ ਚੱਲ ਕੇ ਆਈਏ ਤੇ ਬਾਈ ਦਾ ਮਾਲ ਦਿਖਾਈਏ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਹਨਾ। ਇਹ ਵੀਰ ਦਾ ਦੁੰਬੀਆਂ ਦਾ ਕੰਮ ਹੈ ਤੇ ਪਹਿਲਾਂ ਬਾਈ ਨੇ ਕਰਿਆ ਸੀ ਬੱਕਰੀਆਂ ਦਾ ਕੰਮ, ਬੀਤਲ ਬੱਕਰੀਆਂ, ਤੇ ਬਹੁਤ ਚੰਗੀਆਂ ਚੰਗੀਆਂ ਬੱਕਰੀਆਂ ਲਈਆਂ ਸੀ ਭਰਾ ਨੇ ਤੇ ਬੱਕਰੇ ਵੀ ਲੈਂਦਾ ਰਿਹਾ ਬਹੁਤ ਜ਼ਿਆਦਾ ਚੰਗੇ ਵੱਡੇ ਬੱਕਰੇ, ਚਾਲੀ ਪੰਤਾਲੀ ਪੰਜਾਹ ਪੰਜਾਹ ਇੰਚ ਦੇ ਬੱਕਰੇ ਵੀਰ ਨੇ ਖਰੀਦੇ ਆ ਪਹਿਲਾਂ, ਤੇ ਹੁਣ ਜ਼ਿਆਦਾਤਰ ਵੀਰ ਕੋਲੇ ਦੁੰਬੀਆਂ ਹੈ ਨਾ। ਆਪਾਂ ਤੁਹਾਡੀ ਬਾਈ ਨਾਲ ਗੱਲਬਾਤ ਵੀ ਕਰਾਉਂਦੇ ਹਾਂ ਤੇ ਆਪਾਂ ਪੁੱਛਦੇ ਹਾਂ ਇਹਨਾਂ ਨੂੰ, ਤੁਸੀਂ ਦੁੰਬੀਆਂ ਕਿੱਥੋਂ ਲਈਆਂ, ਕਿਵੇਂ ਤੁਹਾਡੇ ਕੋਲ ਆਈਆਂ, ਕੀ ਤੁਹਾਨੂੰ ਸ਼ੌਂਕ ਪਿਆ ਦੁੰਬੀਆਂ ਦਾ, ਹੈ ਨਾ। ਆਜੋ ਆਪਾਂ ਤੁਹਾਡੇ ਵੀਰ ਨਾਲ ਗੱਲਬਾਤ ਕਰਾਉਂਦੇ ਹਾਂ। ਤੇ ਬਾਕੀ ਜਿਹੜੀ ਇਹ ਆਪਣੀ ਵੀਡੀਓ ਹੋਊਗੀ, ਇਹ ਨੈਚੁਰਲ ਵੀਡੀਓ ਹੋਊਗੀ ਸਿੱਧੀ, ਤੇ ਇਹਦੇ ਵਿੱਚ ਕੋਈ ਵੀ ਕੱਟ ਨਹੀਂ ਹੋਊਗਾ ਤੇ ਕੋਈ ਵੀ ਇਹ ਐਡਿਟ ਕਰਕੇ ਨਹੀਂ ਬਣਾਈ, ਹੈ ਨਾ। ਜਿਸ ਤਰ੍ਹਾਂ ਆਪਾਂ ਲਾਈਵ ਹੁੰਦੇ ਹਾਂ ਉਸ ਤਰ੍ਹਾਂ ਹੀ ਆਪਣੀ ਜਮਾਂ ਸਿੱਧੀ ਵੀਡੀਓ ਹੈ। ਇਹ ਤਾਂ ਬਸ ਇੱਕ ਅਚਾਨਕ ਹੀ ਮਿਲ ਗਿਆ ਬਾਈ। ਆਪਾਂ ਪਹਿਲਾਂ ਕਈ ਵਾਰੀ ਫੋਨ ਵੀ ਲਾਇਆ ਤੇ ਜ਼ਿਆਦਾਤਰ ਮੌਕੇ 'ਤੇ ਨਹੀਂ ਵੀ ਘਰੇ ਹੁੰਦੇ ਹਨਾ। ਆਜੋ ਪਹਿਲਾਂ ਆਪਾਂ ਬਾਈ ਨਾਲ ਮਿਲਦੇ ਹਾਂ। ਹੋਰ ਬਾਈ ਜੀ ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਠੀਕ ਹੈ ਬਾਈ, ਵਧੀਆ।
ਚਲੋ ਚੰਗੀ ਗੱਲ ਹੈ, ਵਧੀਆ ਚਾਹੀਦਾ। ਤੇ ਹੋਰ ਘਰ ਪਰਿਵਾਰ ਠੀਕ ਹੈ?
ਜਮਾਂ ਚੜ੍ਹਦੀ ਕਲਾ ਬਾਈ।
ਅੱਛਾ ਅੱਛਾ। ਤੇ ਚਲੋ ਅੱਗੇ ਵੀ ਤੁਹਾਨੂੰ ਮੰਨ ਲਓ ਕਈ ਵਾਰੀ ਫੋਨ ਲਾਇਆ ਹੈ ਨਾ ਤੇ ਆਪਣਾ ਕਨੈਕਟ ਨਹੀਂ ਹੋਇਆ, ਤੇ ਅੱਜ ਅਚਾਨਕ ਹੀ ਆਪਾਂ ਚਲੋ ਤੁਹਾਡੇ ਦਰਸ਼ਨ ਹੋ ਗਏ।
ਹਾਂਜੀ। ਹਾਂਜੀ
ਤੇ ਪਹਿਲਾਂ ਤਾਂ ਤੁਸੀਂ ਆਪਣੇ ਦਰਸ਼ਕ ਵੀਰਾਂ ਨੂੰ ਐਂ ਗੱਲ ਦੱਸੋ, ਪਹਿਲਾਂ ਤੁਸੀਂ ਲੈਂਦੇ ਹੁੰਦੇ ਸੀ ਵੱਡੇ ਬੱਕਰੇ ਹੈ ਨਾ, ਫਿਰ ਬੱਕਰੀਆਂ ਦੇ ਵੀ ਕੰਮ ਕੀਤਾ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਹੁਣ ਜ਼ਿਆਦਾਤਰ ਤੁਹਾਨੂੰ ਦੁੰਬੀਆਂ ਦਾ ਕਿਵੇਂ ਸ਼ੌਂਕ ਪਿਆ? ਦੁੰਬੀਆਂ ਤੁਹਾਨੂੰ ਰੱਖਿਆ ਨੂੰ ਕਿੰਨਾ ਚਿਰ ਹੋ ਗਿਆ, ਕਿਵੇਂ ਤੁਹਾਨੂੰ ਸ਼ੌਂਕ ਪਿਆ, ਕਿੱਥੋਂ ਤੁਸੀਂ ਦੁੰਬੀਆਂ ਲੈ ਕੇ ਆਏ, ਕਿੰਨੀਆਂ ਤੁਹਾਡੇ ਕੋਲ ਦੁੰਬੀਆਂ ਨੇ ਹੁਣ ਹੈ ਨਾ?
ਪਹਿਲਾਂ ਬਾਈ ਜੀ ਰੋੜਾਂ ਵਾਲੀ 'ਚ ਦੁੰਬੀਆਂ ਦੇਖੀਆਂ ਸੀ ਮੈਂ।
ਅੱਛਾ,
ਉਹ ਬੰਦਿਆਂ ਨੇ ਪਤਾ ਨਹੀਂ ਕਿੱਥੋਂ ਦੁੰਬੀਆਂ ਲੈਤੀਆਂ ਸੀ, ਆਪਾਂ ਨੂੰ ਨਹੀਂ ਪਤਾ।
ਠੀਕ ਹੈ।
ਠੀਕ ਹੈ ਜੀ। ਮੈਂ ਉਹਨਾਂ ਕੋਲ ਦੇਖੀਆਂ, ਮੈਨੂੰ ਸੋਹਣੀਆਂ ਲੱਗੀਆਂ ਜੀ।
ਹੂੰ ਹੂੰ ਹੂੰ।
ਫਿਰ ਮੈਂ ਉਹਨਾਂ ਦਾ ਪ੍ਰੇ ਪ੍ਰਾਈਜ਼ ਪੁੱਛਿਆ ਜੀ, ਕੀ ਰੇਟ ਪਾਤਾ?
ਠੀਕ ਹੈ।
ਕਹਿੰਦੇ ਸੱਠ ਪੈਂਹਠ ਹਜ਼ਾਰ ਦਾ ਬੱਚਾ ਵਿਕ ਜਾਂਦਾ ਜੀ।
ਓਕੇ।
ਫਿਰ ਮੈਂ ਹੌਲੀ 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 ਮੈਂ ਜਾਣਕਾਰੀ ਲਈ ਗਿਆ ਜੀ।
ਹੂੰ।
ਫਿਰ ਮੈਂ ਸੁਖਬੀਰ ਬਾਦਲ ਕਿਆਂ ਤੋਂ ਲੈਤੀਆਂ ਨੇ ਜੀ।
ਅੱਛਾ।
ਹਾਂਜੀ ਹਾਂਜੀ। ਇਹ ਪਾਕਿਸਤਾਨ ਦੇ ਵਿੱਚੋਂ ਲਿਆਈ ਸੀ ਜੀ।
ਓਕੇ।
ਹਾਂਜੀ ਹਾਂਜੀ। ਉਹ ਦੁੰਬੀਆਂ ਆਪਣੇ ਕੋਲ ਨੇ ਸਾਰੀਆਂ ਜੀ। ਬਾਦਲ ਫਾਰਮ ਤੋਂ ਸਾਰੀਆਂ ਦੁੰਬੀਆਂ ਸੀ, ਦੋ ਵਾਰੀਆਂ 'ਚ ਆਪਾਂ ਲਿਆਏ ਜੀ।
ਓਕੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਬਾਦਲ ਪਰਿਵਾਰ ਜਿਹੜੀਆਂ ਤੁਸੀਂ ਦੁੰਬੀਆਂ ਲਾਈਆਂ, ਉਹ ਜ਼ਿਆਦਾਤਰ ਕਿੰਨੀਆਂ ਦੁੰਬੀਆਂ ਲਈਆਂ ਕੁੱਲ, ਕਿੰਨੀਆਂ ਤੁਹਾਡੇ ਕੋਲ ਇਸ ਟਾਈਮ ਜਿਹੜਾ ਤੁਸੀਂ ਉੱਥੋਂ ਲੈ ਕੇ ਆਏ ਹੋ?
ਆਪਾਂ ਦੁੰਬੀਆਂ ਲੈ ਕੇ ਆਏ ਸੀ, ਦੋ ਵਾਰੀ 'ਚ ਲੈ ਕੇ ਆਏ ਜੀ।
ਹਾਂ
ਪੰਦਰਾਂ ਦੁੰਬੀਆਂ ਪਹਿਲਾਂ ਵੱਡੀਆਂ ਪਹਿਲਾਂ ਲੈ ਕੇ ਆਏ ਸੀ ਜੀ।
ਹਾਂ।
ਇੱਕੀ ਦੁੰਬੀਆਂ ਲਿਆਏ ਸੀ ਜੀ।
ਠੀਕ ਹੈ।
ਉਹਨਾਂ ਦੇ ਵਿੱਚ ਪੰਜ ਦੁੰਬੇ ਸੀ ਜੀ।
ਓਕੇ।
ਹਾਂਜੀ। ਫਿਰ ਉਹ ਤੋਂ ਬਾਅਦ ਦੁੰਬੇ ਮੈਂ ਵੇਚਤੇ ਸੀ ਜੀ, ਇੱਕ ਦੁੰਬਾ ਰੱਖ ਲਿਆ ਸੀ ਜੀ।
ਠੀਕ ਹੈ।
ਹੁਣ ਮੇਰੇ ਕੋਲ ਹੈਗੇ ਪੈਂਹਠ ਸੱਤਰ ਨਾਗਾ ਇਸ ਟਾਈਮ ਹੈਗੇ ਜੀ।
ਓਕੇ।
ਹਾਂਜੀ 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 ਹਾਂਜੀ।
ਤੁਹਾਡੇ ਕੋਲ ਇਸ ਟਾਈਮ ਪੈਂਹਠ ਤੋਂ ਸੱਤਰ ਨਗ ਨੇ।
ਹੁਣ ਸੁ ਦੁੰਬੀਆਂ ਸੂਈਆਂ ਹੋਈਆਂ ਨੇ, ਦਸ ਗਿਆਰਾਂ ਬੱਚੇ ਘਰੇ ਹੈ ਜੀ।
ਠੀਕ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਆਓ ਦੋਸਤੋ, ਪਹਿਲਾਂ ਆਪਾਂ ਤੁਹਾਨੂੰ ਵੀਰ ਦੀਆਂ ਦਿਖਾਉਂਦੇ ਹਾਂ ਦੁੰਬੀਆਂ ਤੇ ਦੁੰਬੇ। ਆਜੋ ਬਾਈ, ਸਾਡੇ ਨਾਲ ਹੀ ਆਜੋ, ਤੇ ਫਿਰ ਆਪਾਂ ਪੁੱਛਾਂਗੇ ਬਾਈ ਨੂੰ ਵੀ ਇਹਨਾਂ ਵਿੱਚੋਂ ਕੁਝ ਜਾਨਵਰ ਕੋਈ ਵੇਚਦਾ ਜਾਂ ਨਾ ਵੇਚਦਾ।
ਤੇ ਗਾਹਾਂ ਜਾਂ ਮੂਹਰੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੁੰਬੀਆਂ ਵੇਚੂਗਾ ਜਾਂ ਬੱਚੇ ਵੇਚੂਗਾ, ਕੀ ਕੁਛ ਵੇਚੂਗਾ, ਉਹ ਤੁਹਾਨੂੰ ਦਿਖਾਉਣੇ। ਲੈ ਬਾਈ, ਸਾਨੂੰ ਨਾ ਦੁੰਬੀਆਂ ਦਿਖਾਓ ਤੁਸੀਂ। ਹਾਂ, ਤੁਸੀਂ ਸਾਨੂੰ ਮਾੜੀਆਂ ਨਾ ਫੜ ਕੇ ਦਿਖਾ ਦਿਓ। ਬਾਕੀ ਦੋਸਤੋ, ਇੱਕ ਤਾਂ ਬੰਦਾ ਆਉਂਦਾ ਹੈ ਨਾ ਵੀ ਮੋਟਰਸਾਈਕਲ 'ਤੇ ਆਇਆ ਮਾਲ ਦੇ ਵਿੱਚ ਤੇ ਪਾਲੀ ਰੱਖਿਆ ਹੋਇਆ ਤੇ ਆ ਕੇ ਸੋਟੀ ਫੜ ਲਈ ਵੀਡੀਓ ਬਣਾਉਣ ਦੇ ਮਾਰੇ ਨੇ, ਉਹ ਚੱਕਰ ਬਿਲਕੁਲ ਨਹੀਂ ਹੈਗਾ। ਤੁਸੀਂ ਬਾਈ ਨੂੰ ਦੇਖ ਹੀ ਰਹੇ ਹੋ ਨਾ, ਬਾਈ ਦੇ ਕਸਹਿਰਾ ਪਾਇਆ ਹੋਇਆ।
ਆਹ ਸੀ ਦੁੰਬੀ ਜੀ ਵੱਡੀ।
ਅੱਛਾ ਜੀ,
ਹਾਂਜੀ, ਅੱਠ ਦੰਦ ਦਾ ਜੀ ਇਹ।
ਇਹ ਅੱਠ ਦੰਦ ਹੋ ਗਏ।
ਹਾਂਜੀ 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 ਹਾਂਜੀ
ਠੀਕ ਹੈ ਬਾਈ ਜੀ, ਠੀਕ। ਹੁਣ ਇਸ ਟਾਈਮ ਗੱਭਣ ਹੈ ਇਹ?
ਹਾਂਜੀ, ਹੁਣ ਇਸ ਟਾਈਮ ਗੱਭਣ ਜੀ ਇਹ।
ਇਹ ਬਾਈ ਜੀ ਲਗਭਗ ਕਿੰਨੀ ਕੁ ਉਮਰ ਦੀ ਹੋਊ ਹੁਣ ਇਹ?
ਇਹ ਜੀ ਆਪਾਂ ਨੂੰ ਤਿੰਨ ਸਾਲ ਤਾਂ ਆਪਾਂ ਨੂੰ ਹੋ ਗਏ ਜੀ ਲਿਆਂਦੀਆਂ ਨੂੰ ਜੀ, ਉਹਦੇ ਵਿੱਚ ਸੀ ਜੀ ਇਹ।
ਓਕੇ, ਅੱਛਾ,
ਹਾਂ, ਹੋਊ ਜੀ ਇਸ ਟਾਈਮ ਪੰਜ ਛੇ ਸਾਲ ਦੀ ਜੀ।
ਪੰਜ ਛੇ ਸਾਲ ਦੀ ਹੋਊ ਇਸ ਟਾਈਮ।
ਹਾਂਜੀ ਹਾਂਜੀ, ਦੁੰਬ ਦੇਖੋ ਜੀ।
ਦੋਸਤੋ, ਦੁੰਬ ਬਹੁਤ ਵੱਡਾ ਹੈ। ਤੇ ਬਾਈ ਜੀ ਹੁਣ ਇਸ ਟਾਈਮ ਗੱਭਣ ਜਾਂ ਫੰਡਰ ਹੈ ਇਹ?
ਹਾਂਜੀ ਹਾਂਜੀ, ਇਸ ਟਾਈਮ ਗੱਭਣ ਜੀ ਇਹ।
ਗੱਭਣ ਹੈ।
ਹਾਂਜੀ ਹਾਂਜੀ, ਇਹ ਚਾਰ ਮਹੀਨੇ ਦੀ ਗੱਭਣ ਜੀ ਇਸ ਟਾਈਮ।
ਓਕੇ, ਕਿੰਨੇ ਮਹੀਨੇ ਦੀ ਗੱਭਣ ਹੋਊ ਲਗਭਗ ਇਹ? ਚਾਰ ਮਹੀਨੇ ਦੀ ਗੱਭਣ ਹੈ।
ਹਾਂਜੀ ਹਾਂਜੀ ਹਾਂਜੀ, ਜਿਵੇਂ ਆਹ ਫਿਰਦੀਆਂ ਨੇ ਜੀ ਦੁੰਬੀਆਂ, ਇਹ ਗੱਭਣਾਂ ਨੇ ਜੀ।
ਠੀਕ ਹੈ ਜੀ, ਠੀਕ ਹੈ। ਓਕੇ,
ਹਾਂਜੀ ਹਾਂਜੀ ਹਾਂਜੀ, ਆਹ ਦੁੰਬੀ ਵੀ ਗੱਭਣ।
ਇਹ ਇਹ ਬਾਈ ਜਿਹਨਾਂ ਨੇ ਜਿਹੜੀਆਂ ਪਿੱਛੇ ਬੋਰੀਆਂ ਲਾਉਂਦੀਆਂ, ਇਹਨਾਂ ਛੋਟੀਆਂ, ਕੀ ਕਾਰਨ ਜਾਂ ਇਹ ਹਜੇ ਬੱਚੇ ਐ?
ਇਹ ਇਹ ਜੀ ਚਰਬੀ ਹੁੰਦੀ ਹੈ ਜੀ, ਜਿਉਂ ਜਿਉਂ ਦੁੰਬੀ ਗਾਹਾਂ ਗੱਭਣ ਹੋਈ ਜਾਂਦੀ ਹੈ ਜੀ, ਠੀਕ ਹੈ ਜੀ, ਉਹ ਜਿਉਂ ਜਿਉਂ ਭਾਰੀ ਹੋਈ ਜਾਂਦੀ ਜੀ ਦੁੰਬ ਜੀ, ਕਦੋਂ ਇਹ ਸੂ ਪੈਂਦੀਆਂ ਨੇ ਜੀ, ਇਹਦੀ ਦੁੰਬ ਸੁੱਕ, ਇਹ ਚਰਬੀ ਹੁੰਦੀ ਹੈ ਜੀ, ਇਹ ਦੁੱਧ ਰਾਹੀਂ ਨਾ ਖੁਰ ਜਾਂਦੀ ਹੈ ਜੀ।
ਹੂੰ ਹੂੰ ਓਕੇ, ਹੂੰ ਹੂੰ ਤੇ ਦੁੱਧ ਰਾਹੀਂ ਖੁਰਦੀ ਹੈ ਇਹ। ਜਦੋਂ ਦੁੰਬੀ ਗੱਭਣ ਹੁੰਦੀ ਆ ਉਦੋਂ ਇਹ ਮੰਨ ਲਓ ਵੀ ਵੱਧਦਾ ਦੁੰਬਾ ਜਿਹੜਾ ਇਹਦਾ, ਚਰਬੀ ਵਧੀ ਜਾਂਦੀ, ਜਦੋਂ ਇਹ ਸੂ ਪੈਂਦੀ ਫਿਰ ਹੌਲੀ ਹੌਲੀ ਉਸ ਤਰ੍ਹਾਂ ਨਾ ਖੁਰੀ ਜਾਂਦੀ ਹੈ ਇਹ।
ਹਾਂਜੀ ਹਾਂਜੀ, ਬੱਚ ਬੱਚ ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਦੇਖੋ ਜੀ, ਉਹ ਪਰਲੀਆਂ ਗੱਭਣਾਂ ਨੇ ਜੀ, ਉਹਨਾਂ ਦੀ ਦੁੰਬ ਵੱਡੀ ਹੋਈ ਜਾਂਦੀ ਹੈ ਜੀ।
ਆ ਦੇਖੋ ਦੋਸਤੋ, ਬਾਈ ਕੋਲ ਦੁੰਬੀਆਂ ਯਾਰ ਬਹੁਤ ਜ਼ਿਆਦਾ ਸੋਹਣੀਆਂ, ਮੈਨੂੰ ਬਹੁਤ ਚੰਗੀਆਂ ਲੱਗੀਆਂ ਹਨਾ। ਬਾਕੀ ਲੰਬੀਆਂ ਲੰਬੀਆਂ ਬਹੁਤ ਨੇ, ਬਾਕੀ ਸੋਹਣੀਆਂ ਬੜੀਆਂ ਲੱਗਦੀਆਂ ਨੇ। ਬਾਕੀ ਐਂ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਹੋਰ ਹਿਸਾਬ ਜਿਹੇ ਜਿਵੇਂ ਆਪਾਂ ਕਹੀਦਾ ਆਪਾਂ ਨਾ ਚੰਗੀਆਂ ਜਿਹੀਆਂ ਲੱਗਣ ਹਨਾ। ਜਿਵੇਂ ਦੁੰਬ ਦੰਬ ਦੇਖ ਲਓ, ਆਹ ਦੁੰਬੀ ਦੇ ਦਿਖਾਉਣੇ ਆਪਾਂ। ਬਾਕੀ ਵੀਡੀਓ ਆਪਣੀ ਨੈਚੁਰਲ ਹੀ ਰਹੂਗੀ, ਕੋਈ ਵਿੱਚ ਕਹਿਣ ਦਾ ਮਤਲਬ ਵੀ ਕੱਟ ਕੁੱਟ ਨਹੀਂ।
ਬਾਈ ਜੀ ਤੇ ਦੂਜੀ ਵਾਰੀ ਵੀਡੀਓ ਬਣਦੀ, ਪਹਿਲਾਂ ਇੱਕ ਬੰਦਾ ਪਹਿਲਾਂ ਬਣਾ ਕੇ ਲੈ ਕੇ ਜੀ ਰੋਡਾਂ ਵਾਲੇ।
ਅੱਛਾ, ਆਉਣਾ ਮੈਂ ਇੱਧਰ ਆਉਣਾ ਇੱਕ ਮਿੰਟ।
ਹਾਂ ਹਾਂ,
ਦੋਸਤੋ, ਬਾਈ ਕਹਿੰਦਾ ਇੱਕ ਬੰਦਾ ਕਹਿੰਦਾ ਪਹਿਲਾਂ ਰੋਡ ਆ ਜਾਂਦਾ ਸੀ ਕੋਈ ਬਾਈ ਮਿੱਤਰ ਪਿਆਰਾ ਸੀਗਾ, ਕਹਿੰਦਾ ਵੀਡੀਓ ਪਹਿਲਾਂ ਬਣਾ ਕੇ ਲੈ ਕੇ ਆਂਦੀ, ਹੁਣੇ ਜ਼ਿਆਦਾ ਦੂਜੀ ਵਾਰ ਵੀਡੀਓ ਬਣ ਰਹੀ ਹੈ ਕਹਿੰਦਾ। ਆ ਦੇਖੋ ਦੋਸਤੋ, ਆਹ ਹੈਗੇ ਹਜੇ ਬੱਚੇ, ਇਹ ਮੇਰੇ ਖਿਆਲ 'ਚ ਹਜੇ ਮਨ ਕਰੇ ਗੱਭਣ ਵੀ ਹੋਈਆਂ ਹੋਣੀਆਂ, ਛੋਟੀਆਂ ਨੇ। ਆਹ ਬਾਕੀ ਨਿੱਕੇ ਨਿੱਕੇ ਬੱਚੇ ਜਾਂਦੇ ਹਨ, ਦੇਖੋ ਕਿੰਨੀਆਂ ਕਿੰਨੀਆਂ ਦੁੰਬੀਆਂ ਨੇ ਨਾ ਉੱਤੇ, ਦੁੰਬ ਨੇ ਕਹਿਣ ਦਾ ਮਤਲਬ। ਬਾਕੀ ਬੱਕਰੀਆਂ ਬਾਈ ਕੋਲ ਥੋੜ੍ਹੀਆਂ ਰਹਿ ਗਈਆਂ। ਆ ਦੇਖੋ, ਆਹ ਵੀ ਬੱਚੇ ਮੇਰੇ ਖਿਆਲ 'ਚ ਬਾਈ ਕੋਲ ਹੋਣਗੇ ਲਗਭਗ ਯਾਰ ਪੈਂਹਠ ਤੋਂ ਸੱਤਰ ਦੁੰਬੇ ਦੁੰਬੀਆਂ ਹਨਾ। ਦੁੰਬਾ ਤਾਂ ਮਤਲਬ ਇੱਕ ਜਾਂ ਦੋ ਹੀ ਆ ਬਰੀਡਰ ਜਿਹੜਾ, ਤੇ ਬਾਕੀ ਬੱਚੇ ਕਾਫੀ ਨੇ। ਸਾਨੂੰ ਆਪਾਂ ਬਰੀਡਰ ਦੇ ਵੀ ਦਰਸ਼ਨ ਕਰਾਈਏ ਜਿਹੜਾ ਦੁੰਬਾ ਰੱਖਿਆ ਹੋਇਆ ਬਾਈ ਨੇ। ਦੋ ਦੁੰਬੇ ਰੱਖੇ ਹੋਏ ਨੇ, ਇੱਕ ਥੋੜ੍ਹਾ ਜਿਹਾ ਬੁੱਚਣੇ ਕੰਨਾਂ 'ਚ ਘੇਰੀ ਬਾਈ ਮੂੰਹ ਮਾੜਾ ਜਿਹਾ।
ਥੋੜ੍ਹੀਆਂ ਡਰਦੀਆਂ ਦੇਖੋ ਆਹ ਬਰੀਡਰ ਬਾਈ ਕੋਲ ਦੋ, ਇੱਕ ਵੱਡੇ ਕੰਨਾਂ ਦੇ ਵਿੱਚ ਤੇ ਇੱਕ ਬੋਚਣੇ ਕੰਨਾਂ ਦੇ ਵਿੱਚ ਹੈ ਨਾ। ਇੱਕ ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਦੇ ਵਿੱਚ। ਬਾਕੀ ਆਪਣੇ ਏਰੀਏ ਦੇ ਵਿੱਚ ਤਾਂ ਆਪਾਂ ਇਹ ਯਾਨੀ ਕਿ ਪਹਿਲੀ ਵਾਰ ਦੇਖ ਰਹੇ ਹਾਂ ਹਨਾ, ਇਹ ਪਹਿਲੇ ਬਾਈ ਕੋਲ ਦੇਖ ਰਹੇ ਹਾਂ। ਬਾਈ ਕਹਿੰਦਾ ਆਪਣੀ ਵੀਡੀਓ ਵੀ ਨਹੀਂ ਕਦੇ ਕਿਸੇ ਨੂੰ ਬਣਾਉਣ ਦਿੱਤੀ ਤੇ ਦੂਜੀ ਵਾਰ ਆਪਣੀ ਵੀਡੀਓ ਬਣੀ ਹੈ। ਧੰਨਵਾਦ ਹੈ ਬਾਈ ਦਾ ਜਿਹਨੇ ਆਪਾਂ ਨੂੰ ਵੀਡੀਓ ਬਣਾਉਣ ਦਾ ਮੌਕਾ ਦਿੱਤਾ ਹਨਾ। ਆਹ ਬਰੀਡਰ ਬਾਈ ਦੇ ਤੇ ਦੂਜਾ ਆ ਜਾਂਦਾ ਨਾ। ਥੋੜ੍ਹੀਆਂ ਜਿਹੀਆਂ ਡਰਦੀਆਂ ਨੇ, ਖੜਦੀਆਂ ਘੱਟ ਨੇ। ਤਾਂ ਕਰਕੇ ਅੱਜ ਆਪਾਂ ਤੁਹਾਨੂੰ ਇੱਕ ਵਾਰੀ ਝਾਤ ਹੋਰ ਮਰਵਾ ਦਈਏ, ਫਿਰ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ। ਤੇ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਘੰਟੀ ਵਾਲਾ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਿਓ। ਤੇ ਜੇ ਕਿਸੇ ਭਰਾ ਨੇ ਕੋਈ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ, ਉਹ ਆਪਣਾ ਸੰਪਰਕ ਕਰ ਲਿਓ। ਆਪਣਾ ਮੋਬਾਈਲ ਨੰਬਰ ਹੈ ਬਾਹਠ ਤਿੰਨ ਸੌ ਤਰਾਨਵੇਂ ਛਿਆਲੀ ਨੌ ਬਿਆਲੀ, ਤੁਸੀਂ ਫੋਨ ਲਾ ਕੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੁਬਾਰਾ ਫਿਰ ਦੱਸ ਦਈਏ, ਆਪਣਾ ਮੋਬਾਈਲ ਨੰਬਰ ਹੈ ਬਾਹਠ ਤਿੰਨ ਸੌ ਤਰਾਨਵੇਂ ਛਿਆਲੀ ਨੌ ਬਿਆਲੀ, ਤੁਸੀਂ ਫੋਨ ਲਾ ਕੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਵੀ ਜਾਨਵਰ ਦੀ ਕਿਸ ਤਰ੍ਹਾਂ ਦੀ ਵੀ ਕੋਈ ਵੀਡੀਓ ਕਿਸੇ ਭਰਾ ਨੇ ਪਾਉਣੀ ਹੋਵੇ। ਅੱਜ ਹੁਣ ਆਪਾਂ ਬਾਈ ਤੋਂ ਪੁੱਛਦੇ ਹਾਂ। ਹਾਂ ਬਾਈ ਜੀ, ਜਾਨਵਰ ਆਪਣੇ ਦੇਖ ਲਏ, ਜਾਨਵਰ ਆਪਣੇ ਬਹੁਤ ਸੋਹਣੇ ਨੇ, ਬਾਕੀ ਦੇ ਬੱਚੇ ਬਹੁਤ ਨੇ ਵਿੱਚ ਹਨਾ, ਤੇ ਵੱਡੀਆਂ ਦੁੰਮੀਆਂ ਤੁਹਾਡੀਆਂ ਬਹੁਤ ਚੰਗੀਆਂ ਨੇ।
ਹਾਂਜੀ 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 ਹਾਂਜੀ।
ਤੇ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਨੰਬਰ ਬੋਲ ਦਿਓ ਆਪਣਾ, ਕਿਤੇ ਆਪਾਂ ਫੇਰ ਨਾ ਭੁੱਲ ਜਾਈਏ ਹਨਾ।
ਪਚਾਨਵੇਂ ਨੌ ਸੌ ਉਨੱਤੀ ਬਾਈ, ਪੰਤਾਲੀ ਜੀਰੋ ਜੀਰੋ ਪੰਜ ਬਾਈ।
ਪਚਾਨਵੇਂ ਨੌ ਸੌ ਉਨੱਤੀ ਪੰਤਾਲੀ ਜੀਰੋ ਜੀਰੋ ਪੰਜ।
ਹਾਂ, ਮੇਰਾ ਨਾਮ ਜਗਜੀਤ ਸਿੰਘ ਆ ਬਾਈ।
ਜਗਜੀਤ ਸਿੰਘ ਨਾਂ ਹੈ ਬਾਈ ਦਾ,
ਹਾਂਜੀ, ਪਿੰਡ ਬੁਰਜ ਰਾਠੀ ਰਹਿਣਾ ਸੁੱਖਾ ਸਿੰਘ ਵਾਲੇ ਬਾਈ।
ਪਿੰਡ ਬੁਰਜ ਰਾਠੀਆ ਰਹਿੰਦਾ ਸੁੱਖਾ ਸਿੰਘ ਵਾਲਿਆ, ਵੱਡੇ ਰੋਡ ਦੇ ਉੱਤੇ ਹੀ ਪੈ ਜਾਂਦਾ। ਮੰਨ ਲਓ ਵੱਡੇ ਰੋਡ ਤੋਂ ਲਗਭਗ ਢਾਈ ਤਿੰਨ ਕਿੱਲੇ ਪਿੱਛੇ ਹਟਵਾਂ, ਰਾਜਪਾਲ ਨਰਸਰੀ ਦੇ ਲਵੇ ਘਰ ਹੈ ਬਾਈ ਦਾ ਹਨਾ, ਸੁੱਖਾ ਸਿੰਘ ਸੜਕ ਦੇ ਉੱਤੇ ਹੈ।
ਹਾਂਜੀ ਹਾਂਜੀ ਹਾਂਜੀ, ਸੁੱਖਾ ਸਿੰਘ ਵਾਲੀ ਸੜਕ ਦੇ ਉੱਤੇ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਭਰਾ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਜਾਨਵਰ ਲੈਣਾ ਹੋਵੇ ਤਾਂ ਬੱਚੇ ਲੈਣੇ ਹੋਣ ਤਾਂ ਉਹ ਬਾਈ ਨਾਲ ਫੋਨ ਲਾ ਕੇ ਸੰਪਰਕ ਕਰ ਲਿਓ। ਬਾਈ ਜੀ, ਇੱਕ ਤੁਸੀਂ ਐਂ ਦੱਸੋ ਵੀ ਤੁਹਾਡੇ ਕੋਲੇ ਹੁਣ ਇਸ ਟਾਈਮ ਦੁੰਬੀਆਂ ਜਾਂ ਕੋਈ ਛੋਟੇ ਬੱਚੇ ਸੇਲ ਹੈਗੇ ਆ?
ਇਕੱਲੇ ਜੀ ਮੇਲ ਮੇਲ ਆਈ ਆਪਣੇ ਕੋਲੇ ਸੇਲ ਬੱਚੇ ਜੀ।
ਅੱਛਾ
ਹਾਂਜੀ, ਚਾਰ ਮਹੀਨਿਆਂ ਦਾ, ਪੰਜ ਮਹੀਨੇ ਦੇ ਬੱਚੇ ਹੈਗੇ ਜੀ।
ਅੱਛਾ, ਤੇ ਕਿੰਨੇ ਕੁ ਮੇਲ ਹੋਣਗੇ ਉਹ ਜਿਹੜੇ ਸੇ ਸੇ ਸੇਲ ਆ ਤੁਹਾਡੇ ਪਾਸ ਕੋਲੇ?
ਹਾਂਜੀ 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 ਹਾਂਜੀ। ਮੇ- ਮੇਲ ਹੈਗੇ ਜੀ ਆਪਣੇ ਕੋਲੇ ਦਸ ਕੁ ਬੱਚੇ ਹੈਗੇ ਜੀ।
ਦਸ ਕੁ ਬੱਚੇ ਦੋਸਤੋ ਮੇਲ ਬਾਈ ਕਹਿੰਦਾ ਆਪਾਂ ਸੇਲ ਕਰ ਦਿਆਂਗੇ, ਤੇ ਕਹਿੰਦਾ ਫੀਮੇਲ ਆਪਾਂ ਸੇਲ ਨਹੀਂ ਕਰਦੇ ਹਜੇ ਹਨਾ।
ਹਾਂਜੀ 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 ਹਾਂਜੀ।
ਤੇ ਜੇ ਤੁਹਾਡੇ ਕਿਸੇ ਭਰਾ ਨੇ ਕੋਈ ਫੀਮੇਲਾਂ ਲੈਣੀਆਂ ਹੋਣ ਤਾਂ ਉਹ ਫਿਰ ਤੁਹਾਡੇ ਨਾਲ ਕਦੋਂ ਕਨੈਕਟ ਕਰੇ?
ਕੋਈ ਗੱਲ ਨਹੀਂ ਬਾਈ, ਠੀਕ ਹੈ ਨਾ ਗੱਲ ਕਾ ਜੇ ਬੰਦਾ ਕੋਈ ਸਾਹਮਣ ਵਾਲਾ ਹੋਇਆ, ਕੋਈ ਵਾਲੇ ਦਾ ਮਾਣ ਤਾਣ ਕਰਾਂਗੇ ਬੱਚਿਆਂ ਦੇ ਨਾਲ, ਕੋਈ ਗੱਲ ਨਹੀਂ ਦੇ ਦਾਂਗੇ, ਐਂ ਕੋਈ ਗੱਲ ਨਹੀਂ।
ਹਾਂ ਠੀਕ ਹੈ, ਠੀਕ ਹੈ, ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਜੇ ਮੈਂ ਲਕੀਰ ਤਾਂ ਖਿੱਚੀ ਵੀ ਨਹੀਂ ਜਾਂਦੀ। ਹਾਂਜੀ, ਤੇ ਬਾਈ ਤੂੰ ਆ ਗਿਆ ਅਵਤਾਰ ਸਿੰਘ, ਠੀਕ ਹੈ ਨਾ ਗੱਲ? ਦੂਜੀ ਵੀਡੀਓ ਬਾਈ ਅਵਤਾਰ ਦੀ, ਠੀਕ ਹੈ ਨਾ।
ਅੱਛਾ ਜੀ, ਅੱਛਾ ਜੀ, ਅੱਛਾ, ਠੀਕ ਹੈ,
ਇੱਕ ਬੰਦਾ ਰੋਡਾਂ ਵਾਲੇ ਤੋਂ ਆਇਆ ਸੀਗਾ, ਉਹ ਵੀ ਮਿੱਤਰ ਸੀਗਾ ਹੈਂ, ਤੇ ਆਪਾਂ ਹੋਰ ਕਿਸੇ ਨੂੰ ਨਹੀਂ ਆਪਾਂ ਬਣਾਈ ਹੈਗੀ ਹੈਂ।
ਠੀਕ ਹੈ।
ਤੇ ਬਾਈ ਤੂੰ ਅਵਤਾਰ ਆ ਗਿਆ, ਮੈਂ ਕਿਹਾ ਕੋਈ ਗੱਲ ਨਹੀਂ ਭਰਾ, ਬਣਾ ਤੂੰ ਵੀਡੀਓ।
ਨਾ ਨਾ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ, ਤੁਸੀਂ ਸਾਨੂੰ ਵੀਡੀਓ ਬਣਾਉਣ ਦਾ ਮੌਕਾ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਦੋਸਤੋ, ਬਾਈ ਨੂੰ ਫੋਨ ਤਾਂ ਕਈ ਵਾਰੀ ਲਾਇਆ ਤੇ ਪਰ ਅੱਜ ਵੀ ਕਿਤੇ ਸਬੱਬੀ ਵੀਰ ਨਾਲ ਮੇਲੇ ਹੋਣੇ ਸੀ ਨਾ, ਆਪਾਂ ਗਏ ਸੀ ਮੌੜ ਮੰਡੀ, ਬੱਕਰੀਆਂ ਦੀ ਮੰਡੀ ਲੱਗਦੀ ਹੈ ਇੱਥੇ ਆਪਣੇ।
ਮੌੜ ਮੰਡੀ।
ਅੱਜ ਆਪਾਂ ਤੁਹਾਨੂੰ ਤਰੀਕ ਦੁਬਾਰੇ ਫੇਰ ਦੱਸਦੇ ਹਾਂ, ਅੱਜ ਅਠਾਈ ਤਰੀਕ ਹੈ ਤੇ ਅੱਠਵਾਂ ਮਹੀਨਾ ਤੇ ਦਿਨ ਵੀਰਵਾਰ ਹੈ। ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਤੇ ਆਪਾਂ ਮੌੜ ਮੰਡੀ ਤੋਂ ਆਏ ਸੀ। ਬਾਈ ਇੱਥੇ ਮਾਲ ਚਾਰੀ ਜਾਂਦਾ ਸੀ, ਕਿਤੇ ਉਹਦੀ ਨਿਗਾਹ ਪੈ ਗਈ। ਅੱਗੇ ਵੀਰ ਨੂੰ ਕਈ ਵਾਰੀ ਫੋਨ ਲਾਇਆ ਤੇ ਬਾਈ ਬਾਹਰ ਹੁੰਦਾ ਹਾਂ ਜ਼ਿਆਦਾਤਰ, ਤੇ ਨਹੀਂ ਕੋਈ ਸਬੱਬ ਬਣਿਆ ਹਨਾ। ਅੱਜ ਭਰਾ ਨਾਲ ਮਿਲਣੇ ਜੁਲਨੇ ਹੋਣੇ ਸੀਗੇ।
ਨਾ ਕਹਿੰਦੇ ਸੋਟੀ ਉਹੀ ਚੱਕੀ, ਕਹਿੰਦੇ ਕੱਪੜੇ ਦੇਖ ਲਓ ਬੰਦੇ ਦੇ।
ਨਹੀਂ, ਮੈਂ ਦੱਸਤਾ ਬਾਈਆਂ ਨੂੰ, ਮੈਂ ਕਿਹਾ ਤੁਸੀਂ ਕਈ ਵਾਰੀ ਨਾ ਇੱਕ ਕੀ ਹੁੰਦਾ ਵੀ ਅਗਲਾ ਕਹਿੰਦਾ ਯਾਰ ਵੀ ਘਰੋਂ ਮੋਟਰਸਾਈਕਲ ਤੇ ਆ ਗਿਆ ਤੇ ਆ ਕੇ ਸੋਟੀ ਫੜ ਲਈ ਹਨਾ, ਵੀਡੀਓ ਬਣਾਉਣ ਲੱਗ ਗਿਆ, ਵੀ ਨੈਚੁਰਲ ਵੀਡੀਓ ਹੋਊਗੀ ਇਹ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਠੀਕ ਆ, ਕੱਪੜੇ ਜੀ, ਮੁੜਕਾ ਜੀ ਹੈ।
ਬਾਈ ਤੁਸੀਂ ਕੱਪੜੇ ਦੇਖੋ ਹਨਾ। ਹਾਂ, ਨਹੀਂ ਇਹ ਤਾਂ ਮੈਂ ਵੀਰਾਂ ਨੂੰ ਪਹਿਲਾਂ ਦੱਸਤਾ ਸੀਗਾ ਵੀ ਇਸ ਤਰ੍ਹਾਂ ਦੀ ਗੱਲ ਹੈਗੀ ਵੀ ਆ ਕੋਈ ਬੰਦੇ ਨੇ ਵੀ ਉਹ ਸੋਟੀ ਫੜ ਲਈ ਹਨਾ। ਬਾਈ ਯਾਰ ਮਿਹਨਤ ਬਹੁਤ ਜ਼ਿਆਦਾ ਕਰਦਾ ਹਨਾ, ਹੱਥੀਂ ਕਿਰਤ ਕਰਦਾ। ਤੇ ਬਾਕੀ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਵੀਡੀਓ ਬਣਾਉਣ ਦਾ ਮੌਕਾ ਦਿੱਤਾ। ਆਪਾਂ ਨੂੰ ਹੋ ਗਿਆ ਮੇਰਾ ਲਗਭਗ ਸਾਲ ਡੇਢ ਸਾਲ ਵਾਂਗੂ ਬਾਈ ਦੇ ਮੰਨ ਲਓ ਵੀਡੀਓ ਬਣਾ ਬਣਾਉਂਦੇ ਨੂੰ।
ਹਾਂ ਹਾਂ ਹਾਂ।
ਤੇ ਗੱਲ ਕਰੂੰ ਕੁਦਰਤੀ ਬਸ ਕਿਤੇ ਸਬੱਬ ਨਹੀਂ ਹੋਇਆ। ਤੇ ਜੇ ਤੁਸੀਂ ਚੰਗੇ ਜਾਨਵਰ ਲੈਣੇ ਹੋਣ, ਦੁੰਬੀਆਂ ਲੈਣੀਆਂ ਹੋਣ, ਮੇਰੇ ਤਾਂ ਆਪਣੇ ਮੰਨ ਲਓ ਏਰੀਆ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਜਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਈ ਅੱਜ ਤੱਕ ਨਿਗਾਹ 'ਚ ਨਹੀਂ ਆਈਆਂ ਦੁੰਬੀਆਂ ਜਾਂ ਦੁੰਬੇ ਦੇਖੇ ਵੀ ਨਹੀਂ, ਤੇ ਇਹ ਵੀਰ ਕੋਲੇ ਹੈਗੇ ਨੇ ਲਗਭਗ ਮੈਨੂੰ ਲੱਗਦਾ ਪੈਂਹਠ ਤੋਂ ਸੱਤਰ ਜਾਨਵਰ ਹੋਣਗੇ। ਤੇ ਜੇ ਕੋਈ ਭਰਾ ਜਾਨਵਰ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਵੀਰਾਂ ਨਾਲ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਘੰਟੀ ਵਾਲਾ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਿਓ, ਲਾਇਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਹਨਾ। ਤੁਹਾਡੀ ਭਰਾਵਾਂ ਦੀ ਸਪੋਰਟ ਦੀ ਆਪਾਂ ਨੂੰ ਲੋੜ ਹੈ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਫਿਰ ਆਪਾਂ ਇਸੇ ਚੈਨਲ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।